ਬੀਜੇਪੀ ਵੱਲੋਂ ਜਿਹੜਾ ਮੈਨੀਫੈਸਟੋ ਜਾਰੀ ਕੀਤਾ ਗਿਆ, ਉਹਦੇ ਵਿੱਚ ਜਿਹੜੀਆਂ ਗਰੰਟੀਆਂ ਦਿੱਤੀਆਂ ਗਈਆਂ ਨੇ, ਉਹ ਆਮ ਜਨਤਾ ਵਾਸਤੇ ਨੇ ਤੇ ਉਹਨਾਂ ਗਰੰਟੀਆਂ ਦਾ ਸਾਰੇ ਆਮ ਜਨਤਾ ਨੂੰ ਹੀ ਬੈਨੀਫਿਟ ਮਿਲਣਾ ਹੈ। ਜਿਵੇਂ ਆਪਾਂ ਕਹਿ ਦਈਏ ਕਿ ਗਰੀਬ ਯੋਜਨਾ, ਗਰੀਬ ਲੋਕਾਂ ਵਾਸਤੇ ਜਿਹੜੀ ਯੋਜਨਾ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਉਜਵਲ ਯੋਜਨਾ ਸ਼ੁਰੂ ਕੀਤੀ ਗਈ ਹੈ ਤੇ ਜਿਸ ਵਿੱਚ ਗਰੀਬ ਲੇਡੀਜ਼ ਨੂੰ ਸਿਲੰਡਰ ਦਿੱਤੇ ਜਾਂਦੇ ਨੇ ਤੇ ਮੁੰਦਰਾ ਯੋਜਨਾ ਕੀਤੀ ਹੈ, ਜਿਸ ਵਿੱਚ ਆਪਣੇ ਸੈਂਟਰ ਸਰਕਾਰ ਵੱਲੋਂ ਲੋਨ ਦੇ ਤੌਰ ਦੇ ਵਿੱਚ ਆਪਾਂ ਬੈਂਕ ਤੋਂ ਕੁਛ ਵੀ ਤਰੀਕੇ ਲੋਨ ਲੈ ਸਕਦੇ ਹਾਂ ਤੇ ਆਸਾਨ ਕਿਸ਼ਤਾਂ ਉਸ ਨੂੰ ਵਾਪਸ ਕਰ ਸਕਦੇ ਹਾਂ ਆਪਾਂ। ਤੇ ਗਰੀਬ ਯੋਜਨਾ ਦੇ ਵਿੱਚ ਅਸੀਂ ਜਿਹੜੇ ਵਿਸ਼ਵਕਰਮਾ ਯੋਜਨਾ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਮਤਲਬ ਵਿਸ਼ਵਕਰਮਾ ਯੋਜਨਾ ਦੇ ਤਹਿਤ ਜੋ ਵੀ ਮਤਲਬ ਕੰਮ ਵਾਲੇ ਬੰਦੇ ਨੇ, ਕਿਰਤੀ ਕੰਮ ਨੇ, ਤਰਖਾਣ ਨੇ ਆਪਣੇ, ਉਹਨਾਂ ਨੂੰ ਸੈਂਟਰ ਸਰਕਾਰ ਵੱਲੋਂ 15,000 ਰੁਪਏ ਦੀ ਸਹਾਇਤਾ ਦਿੱਤੀ ਜਾਂਦੀ ਹੈ ਤੇ 500 ਰੁਪਏ ਦੇ ਡੇਲੀ ਹਿਸਾਬ ਨਾਲ ਵੀ ਖਰਚਾ ਦਿੱਤਾ ਜਾਂਦਾ ਹੈ।
ਹੈਲਥ ਨੂੰ ਲੈ ਕੇ ਵੀ ਕੇਂਦਰ ਸਰਕਾਰ ਦੇ ਵੱਲੋਂ ਵੱਖੋ ਵੱਖਰੇ ਉਪਰਾਲੇ ਕੀਤੇ ਗਏ ਨੇ, ਉਸ ਨੂੰ ਕਿਸ
ਹਾਂਜੀ, ਹੈਲਥ ਦੇ ਡਿਪਾਰਟਮੈਂਟ ਦੇ ਵਿੱਚ ਵੀ ਕੇਂਦਰ ਸਰਕਾਰ ਵੱਲੋਂ ਬਹੁਤ ਵੱਡੇ ਉਪਰਾਲੇ ਕੀਤੇ ਗਏ ਹਨ। ਜਿਵੇਂ ਸਰਕਾਰ ਨੇ 5 ਲੱਖ ਲਈ ਆਯੁਸ਼ਮਾਨ ਕਾਰਡ ਦਾ ਪ੍ਰਬੰਧ ਕੀਤਾ ਗਿਆ, ਜਿਸ ਵਿੱਚ ਹਰੇਕ ਵਰਗ ਦੇ ਲੋਕ ਨੂੰ 5 ਲੱਖ ਦਾ ਬੀਮਾ ਫ੍ਰੀ ਦਿੱਤਾ ਜਾਂਦਾ ਹੈ ਤੇ ਬੜੇ ਬੜੇ ਸੈਂਟਰ ਵੀ ਖੋਲ੍ਹੇ ਗਏ ਹਨ, ਜਿਵੇਂ ਪੀਜੀਆਈ ਖੋਲ੍ਹਿਆ ਗਿਆ ਹੈ ਤੇ ਏਮਜ਼ ਦੇ ਸੈਂਟਰ ਵੀ ਖੋਲ੍ਹੇ ਗਏ ਹਨ।
ਕੀ ਲੱਗਦਾ ਡਿਜੀਟਲ ਇੰਡੀਆ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਉਹਦਾ ਫਾਇਦਾ ਹੈ?
ਡਿਜੀਟਲ ਇੰਡੀਆ ਦਾ ਬਹੁਤ ਵੱਡਾ ਫਾਇਦਾ ਮਿਲਿਆ ਇੰਡੀਆ ਨੂੰ ਤੇ ਜਿਸ ਤਰ੍ਹਾਂ ਡਿਜੀਟਲ ਇੰਡੀਆ ਦੇ ਰਾਹੀਂ ਪੇਮੈਂਟ ਦਾ ਜੋ ਸਿਸਟਮ ਕੀਤਾ ਗਿਆ ਹੈ, ਉਹ ਔਨਲਾਈਨ ਪੇਮੈਂਟ ਦਾ ਬਹੁਤ ਵੱਡਾ ਕੰਮ ਕੀਤਾ ਗਿਆ ਤੇ ਉਸ ਰਾਹੀਂ ਆਪਣਾ ਪੇਟੀਐਮ ਰਾਹੀਂ, ਗੂਗਲ ਪੇ ਰਾਹੀਂ ਡਿਜੀਟਲ ਪੇਮੈਂਟ ਕੀਤੀ ਜਾਂਦੀ ਹੈ ਜੀ।
ਕੀ ਲੱਗਦਾ ਜਿਹੜੀਆਂ ਸਾਰੀਆਂ ਗਰੰਟੀਆਂ ਨੇ ਆਮ ਆਮ ਲੋਕਾਂ ਦੇ ਲਈ?
ਬਿਲਕੁਲ, ਸਾਰੇ ਆਮ ਲੋਕਾਂ ਲਈ ਬੈਨੀਫਿਟ ਮਿਲ ਰਹੇ ਨੇ ਤੇ ਬਹੁਤ ਸਾਰੀਆਂ ਹੋਰ ਵੀ ਯੋਜਨਾਵਾਂ ਦਿੱਤੀਆਂ ਜਾਂਦੀਆਂ ਨੇ।
ਕੀ ਲੱਗਦਾ ਇਸ ਵਾਰ 24 ਦੇ ਵਿੱਚ ਕੇਂਦਰ ਸਰਕਾਰ ਕਿਹੜੀ ਸਰਕਾਰ ਹੈ?
ਕੇਂਦਰ ਸਰਕਾਰ ਵਿੱਚ ਮੋਦੀ ਸਰਕਾਰ ਆਏਗੀ ਜੀ, ਬਿਲਕੁਲ 400 ਸੀਟਾਂ ਜਿੱਤਾਂਗੇ ਜੀ।